ਪੰਜਾਬ ਸਰਕਾਰ ਮੁਰਦਾਬਾਦ, ਮੀਨਾ ਮਿੱਤਲ ਮੁਰਦਾਬਾਦ।
ਇਹ ਜਿਹੜੀ MLA, ਮੈਂ ਤਾਂ ਹੈਰਾਨ ਆ ਕਿ ਤੁਸੀਂ ਕਿ MLA ਬਣੇ ਆ, MLA ਦੀ ਡੈਫੀਨੇਸ਼ਨ ਤਾਂ ਸਮਝੋ ਵੀ ਕੀ ਹੁੰਦੀ ਹੈਗੀ ਹੈ। MLA ਦੀ ਡੈਫੀਨੇਸ਼ਨ ਤਾਂ ਸਮਝੋ ਵੀ ਕੀ ਹੁੰਦੀ ਹੈਗੀ ਹੈ।
ਮੀਨਾ ਮਿੱਤਲ ਨੂੰ ਵੀ ਸੋਚਣਾ ਚਾਹੀਦਾ ਤੇ ਇੱਥੇ ਦੇ ਸਰਪੰਚਾਂ ਨੂੰ ਵੀ ਸੋਚਣਾ ਚਾਹੀਦਾ ਹੈ।
ਅਪੀਲ ਵੀਰ ਜੀ, ਸਾਡੇ ਤਾਂ ਗੋਡਿਆਂ ਦੇ ਸੱਟਾਂ ਵੀ ਲੱਗੀਆਂ, ਦਸ ਦਸ ਦਿਨ ਦਿਹਾੜੀ ਤੇ ਵੀ ਨਹੀਂ ਗਏ, ਕੰਮ ਤੇ ਵੀ ਨਹੀਂ ਗਏ, ਦਸ ਦਸ ਦਿਨ ਕੰਮ ਤੇ ਵੀ ਨਹੀਂ ਗਏ, ਗਿਰ ਗਏ, ਸੱਟ ਲੱਗ ਗਈ, ਬੰਦਾ ਕੰਮ ਤੇ ਕਿਵੇਂ ਜਾਏਗਾ? ਸੜਕ ਹੀ ਟੁੱਟੀ ਹੋਈ ਹੈ ਸਾਰੀ।
ਇਹ ਹਾਲਾਤ ਆ ਇਹ ਬਣੇ ਹੋਏ, ਇਹਨਾਂ ਦੀ ਕੰਨ ਤੇ ਜੂੰ ਨਹੀਂ ਸਰਕਦੀ। ਜਦੋਂ ਆਏਂਗੇ ਬਸ ਹੋ ਰਿਹਾ ਜੀ, ਅਸੀਂ ਵਿਕਾਸ ਕਰਾ ਰਹੇ ਹਾਂ ਜੀ। ਇਹ ਵਿਕਾਸ ਹੈ ਜੀ? ਇਹ ਦੇਖੋ ਤੁਸੀਂ, ਇਹ ਰਾਜਪੁਰੇ ਦਾ ਪਹਿਲਾ ਪਿੰਡ ਆ ਇਹ। ਔਰ ਕਿੰਨੀ ਵਾਰੀ ਮੈਂ ਪਹਿਲਾਂ ਵੀ ਇਹ ਪ੍ਰੋਟੈਸਟ ਕੀਤਾ ਸੀ। ਅੱਜ ਤੁਸੀਂ ਇਹ ਦੇਖੋ, ਬੱਚੇ ਅੱਜ ਕਿਸੇ ਨੇ ਬੱਚੇ ਵੀ ਨਹੀਂ ਭੇਜੇ ਆਪਣੇ ਸਕੂਲ 'ਚ ਹੈ। ਕੀ ਹਾਲਾਤ ਬਣੇ ਪਏ ਹੈਗੇ ਆ।
ਸਰ, ਕੀ ਕਾਰਨ ਸਮਝਦੇ ਹੋ ਕਿ ਰਾਜਨੀਤੀ ਦਾ ਸ਼ਿਕਾਰ ਹੋ ਰਿਹਾ ਹੈ ਪਿੰਡ? ਕਿਉਂ ਇਹ ਪਿੰਡ ਦਾ ਵਿਕਾਸ ਨਹੀਂ ਹੋ ਰਿਹਾ ਔਰ ਇਹੋ ਜਿਹੇ ਹਾਲਾਤ ਬਣੇ ਹੋਏ ਨੇ?
ਨਹੀਂ, ਰਾਜਨੀਤੀ ਦਾ ਸ਼ਿਕਾਰ ਤਾਂ ਦੇਖੋ ਜੀ, ਗੱਲ ਇਹ ਆ ਵੀ ਰਾਜਨੀਤੀ ਕਰ ਕਰਨੀ ਚਾਹੀਦੀ ਆ, ਕਰੋ ਤੁਸੀਂ, ਪਰ ਪਹਿਲ ਦੇ ਆਧਾਰ ਤੇ ਵਿਕਾਸ ਤਾਂ ਕਰਾਓ। ਇਹ ਉਹੀ ਇਲਾਕਾ ਹੈ ਜਿਸ ਨੂੰ ਹਰਦਿਆਲ ਸਿੰਘ ਪੰਚਾਇਤ ਸਮਿਤੀ ਦੇ ਅਧੀਨ ਪੈਂਦੇ ਆ ਇਹ। ਮੇਰੀ ਪੰਚਾਇਤ ਸਮਿਤੀ ਇੰਡੀਆ 'ਚ ਨੰਬਰ ਇੱਕ ਆਈ ਸੀ। ਕਿਉਂ ਆਈ ਸੀ? ਕਿ ਇਹ ਜਦੋਂ ਸਰਕਾਰ ਬਣੀ ਸੀ, ਇੱਥੇ ਡਬਲ ਸੜਕਾਂ ਬਣਾਈਆਂ, ਇੱਥੇ ਦੀ ਪਾਣੀ ਦੀ ਨਿਕਾਸੀ ਕਰਾ ਕੇ ਦਿੱਤੀ, ਅੰਡਰ ਪਾਈਪ ਪਏ ਹੋਏ ਹੈਗੇ ਆ, ਪਰ ਇਹ ਉਹਨੂੰ ਜੋੜ ਨਹੀਂ ਸਕੇ। ਮੈਂ ਤੁਹਾਨੂੰ ਦੱਸਾਂ, ਸਰਕਾਰ ਬਦਲ ਗਈ ਬਦਕਿਸਮਤੀ ਦੇ ਨਾਲ। ਤੇ ਅੱਜ ਤੁਸੀਂ ਦੇਖੋ ਕੀ ਬਦਤਰ ਹਾਲਤ ਜਿਹੜੀ ਹੈਗੀ ਹੈ ਇਹਨਾਂ ਪਿੰਡਾਂ ਦੀ ਬਣੀ ਹੋਈ ਹੈਗੀ ਆ। ਇਹ ਸ਼ਹਿਰ ਸੀਗਾ, ਸ਼ਹਿਰ ਦਾ ਪਹਿਲਾ ਪਿੰਡ ਆ, ਇਹੀ ਸ਼ਹਿਰ ਸੀ ਜਿਸ ਨੂੰ ਰਾਸ਼ਟਰਪਤੀ ਸਾਹਿਬ ਨੇ ਅਵਾਰਡ ਦਿਆ ਸੀ। ਅੱਜ ਪੰਜ ਸੌ ਛਿਆਹਠਵੇਂ ਨੰਬਰ ਤੇ ਚਲਿਆ ਗਿਆ, ਜੁਰਮਾਨਾ ਹੋਇਆ ਤਿੰਨ ਲੱਖ ਦਾ। ਤੁਸੀਂ ਹਰ ਪਾਸੇ ਮਤਲਬ ਕਿ ਨੁਕਸਾਨ। ਸਾਡਾ ਹਸਪੀਟਲ ਉਹਦਾ ਸੱਤਿਆਨਾਸ਼ ਕੀਤਾ ਇਹਨੇ, ਜਿਹਨੂੰ ਤੁਸੀਂ ਮਤਲਬ ਪੂਰੇ ਪੰਜਾਬ 'ਚ ਇੱਕ ਨੰਬਰ ਦਾ ਸਿਵਲ ਹਸਪੀਟਲ ਬਣਾਇਆ ਸੀ। ਹੁਣ ਲੋਕਾਂ ਨੂੰ ਦੇਖਣਾ ਪਏਗਾ ਇੱਥੇ ਵੀ ਭਾਈ ਕੀ ਅਸੀਂ ਗੰਦਗੀ 'ਚ ਹੀ ਰਹਿਣਾ, ਤਾਂ ਇਹਨਾਂ ਨੂੰ ਸਬਕ ਸਿਖਾ ਕੇ ਭੇਜੋ। ਜਿਹੜੇ ਇਹਨਾਂ ਦੇ ਮੋਹਰੀ ਬੰਦੇ ਤੁਰੇ ਫਿਰਦੇ ਆ ਪੰਚਾਇਤਾਂ 'ਚ, ਚਾਹੇ ਕੋਈ ਸਰਪੰਚ ਇੱਥੇ ਦਾ ਚਾਹੇ ਉੱਥੇ ਦਾ, ਦੋ ਪਿੰਡਾਂ ਦਾ ਮੈਂ ਤੁਹਾਨੂੰ ਦੱਸਾਂ, ਉਹ ਪਤਾ ਨਹੀਂ ਕਿਉਂ ਇੰਨੇ ਨਿਮਾਣੇ ਤੁਸੀਂ ਬਣ ਗਏ ਵੀ ਤੁਸੀਂ ਗੱਲ ਕਿਉਂ ਨਹੀਂ ਕਰਦੇ ਹੈਗੇ ਜਾ ਕੇ MLA ਕੋਲ? ਚਮਚੀਆਂ ਮਾਰਦੇ ਆ ਉਹਦੇ, ਤੁਸੀਂ ਆ ਕੇ ਸਰੋਪੇ ਪਾਤੇ ਜੀ, ਹਾਂਜੀ, ਗਲਾਂ ਦੇ ਵਿੱਚ ਮਾਲਾ ਪਾਤੀ ਜੀ, ਨਾਅਰੇ ਮਾਰਤੇ ਜੀ। ਆ ਲੋਕਾਂ ਦੀ ਜ਼ਿੰਦਗੀ ਹੈ, ਦੇਖੋ ਤੁਸੀਂ ਜੀਉਣ ਵਾਲੀ ਹੈ ਹੈ ਤੁਸੀਂ ਹਾਲਾਤ ਅੱਜ ਦਾ ਪੇਪਰ ਪੜੋ ਤੁਸੀਂ, ਜਿਹੜਾ ਪੰਜਾਬ ਸਰਕਾਰ ਨੇ ਇੱਕ ਰੁਪਿਆ ਨਹੀਂ ਦਿੱਤਾ, ਉਲਟਾ ਜਿਹੜਾ ਭਾਰਤ ਸਰਕਾਰ ਦਾ ਪੈਸਾ, ਵਿੱਤ ਕਮਿਸ਼ਨ ਦਾ ਪੈਸਾ ਆਇਆ ਵਾ, ਉਹਦੇ ਵਿੱਚੋਂ ਸਾਢੇ ਛੇ ਸੌ ਕਰੋੜ ਰੁਪਇਆ ਵਾਪਸ ਲੈ ਕੇ ਜਾ ਰਹੇ ਇਹ, ਪਿੰਡਾਂ ਦਾ ਪੈਸਾ ਵਾਪਸ ਲੈ ਕੇ ਜਾ ਰਹੇ ਇਹ। ਤਾਂ ਤੁਹਾਡੀ ਕਿਵੇਂ ਡਿਵੈਲਪਮੈਂਟ ਹੋਏਗੀ ਜੀ? ਦੱਸੋ, ਕਿੱਥੋਂ ਵਿਕਾਸ ਹੋ ਜਾਏਗਾ ਤੁਹਾਡਾ?
ਸੋ ਇਸ ਕਰਕੇ ਇਹ ਮੇਰਾ, ਚਲੋ ਮੈਂ ਹਮਦਰਦੀ ਰੱਖਦਾ ਇਹਨਾਂ ਦੇ ਨਾਲ। ਹਰ ਜਦੋਂ ਪਹਿਲਾਂ ਵੀ ਜੋ ਜੋ ਮੈਨੂੰ ਮੇਰੀ ਟੀਮ ਨੇ ਕਿਹਾ, ਮੈਂ ਸਾਰੇ ਪਿੰਡਾਂ ਦੇ ਇਹ ਇਸ ਇਹਦਾ ਵੀ ਕੰਮ ਕਰਾ ਕੇ ਦਿੱਤਾ, ਕੈਂਪ ਦਾ ਵੀ, ਸ਼ਾਮਦੂ ਦਾ ਵੀ, ਜੋ ਜੋ ਕਿਹਾ ਕਰੋੜਾਂ ਰੁਪਏ ਲਾ ਕੇ ਦਿੱਤੇ ਸੀ ਯਾਰ। ਦੂਰ ਤੱਕ ਮੈਂ ਆਇਆ ਸੀ ਦੋ ਚਾਰ ਦਿਨ ਪਹਿਲਾਂ, ਹਫਤਾ ਪਹਿਲਾਂ ਇੱਥੇ ਪਿੰਡ 'ਚ, ਇਹ ਕਹਿੰਦੇ ਵੀ ਸਾਡੇ ਪਿੰਡਾਂ 'ਚ ਲੋਕ ਕਿਹਾ ਕਰਦੇ ਸੀ ਕਿ ਸਭ ਤੋਂ ਵੱਧ ਕੰਮ ਸ਼ਾਮਦੂ ਸ਼ਾਮਦੂ ਕੈਂਪ 'ਚ ਹਰਦਿਆਲ ਸਿੰਘ ਨੇ ਕਰਾਇਆ ਹੈ। ਅੱਜ ਤੁਸੀਂ ਇਹ ਇਹ ਇਹਨਾਂ ਪਿੰਡਾਂ ਦੇ ਵਿਚਾਰੇ ਤੁਸੀਂ ਨਿਕਲ ਨਹੀਂ ਸਕਦੇ। ਆ ਹੁਣੇ ਮੈਂ ਆਇਆ, ਕਈ ਜਣੇ ਕਹਿੰਦੇ ਇਸ ਤਾਂ ਆਪਣੇ ਬੱਚੇ ਹੀ ਨਹੀਂ ਭੇਜੇ ਜੀ, ਸਕੂਲ ਨਹੀਂ ਭੇਜ ਰਹੇ ਹੈਗੇ। ਹੈ ਭੇਜਣ ਵੀ ਕਿੱਥੇ, ਹੋਰੇ ਨੂੰ ਲੰਘ ਕੇ ਜਾਣਗੇ?
ਜਾਣਗੇ ਵੀ ਕਿੱਥੇ ਜੀ, ਇਹੋ ਜਿਹੇ 'ਚ ਕਿੱਥੇ ਲੰਘੇ।
ਹੈ ਕੀ ਹਾਲਤ ਹੈਗੀ ਇਹ ਬਣੀ ਹੋਈ। ਔਰ ਇਹ ਹੁਣ ਤੋਂ ਬਾਅਦ ਇਹ ਬਿਮਾਰੀ ਫੈਲਣੀ ਹੈ, ਇਹ ਦੇਖਿਓ ਤੁਸੀਂ ਬਿਮਾਰੀ ਫੈਲਣੀ ਹੈ, ਇਹਨਾਂ ਦਾ ਫੇਰ ਵਿਚਾਰਿਆਂ ਦੀ ਜਾਨ ਸਕੰਜੇ ਚ ਆ ਜਾਣੀ ਹੈ। ਸੋ ਇਹਦੀ ਕੁੱਲ ਤੇ ਕੁੱਲ ਜ਼ਿੰਮੇਵਾਰ ਇੱਥੇ ਦੀ MLA ਨੀਨਾ ਮਿੱਤਲ ਹੈ, ਜਿਹੜੀ ਝੂਠ ਬੋਲ ਕੇ ਪਹਿਲਾਂ ਇਹਨਾਂ ਨੇ MLA ਬਣੀ ਹੈ, ਸਰਕਾਰ ਬਣਾ ਲਈ ਪੰਜਾਬ ਦੇ ਅੰਦਰ, ਅੱਜ ਲੋਕਾਂ 'ਚ ਤਰਾਹੀ ਤਰਾਹੀ ਹੋਈ ਪਈ ਆ। ਮੈਂ ਤੁਹਾਨੂੰ ਕਹਾਂਗਾ ਨਗਰ ਵਾਲਿਆਂ ਨੂੰ, ਉਹ ਹਲੇ ਵੀ ਭੁਲੇਖਾ ਕੱਢ ਦਿਓ, ਮਾੜਾ ਮੋਟਾ ਦਿਮਾਗ ਦੇ ਵਿੱਚ ਆ। ਹੈ ਕਿਉਂ ਆਪਣਾ ਆਪਣੇ ਬੱਚਿਆਂ ਦਾ ਨੁਕਸਾਨ ਕਰਨ 'ਚ ਲੱਗੇ ਆ ਤੁਸੀਂ? ਹੈ ਤੁਸੀਂ ਘੱਟੋ ਘੱਟ ਉਹਦੇ ਵਿਰੁੱਧ ਕਿਉਂ ਨਹੀਂ ਬੋਲਦੇ? ਤੁਸੀਂ ਬੋਲਣਾ ਚਾਹੀਦਾ ਤੁਹਾਨੂੰ। ਆਓ ਉੱਠੋ, ਆਓ। ਜੇ ਮੈਂ ਹੁਣ ਵੀ ਕਹਿ ਕੇ ਚੱਲਿਆ, ਜੇ ਨਾ ਇਹ ਜਲਦੀ ਜਲਦੀ ਇਹਨਾਂ ਦਾ ਮਸਲਾ ਹੱਲ ਕੀਤਾ, ਅੱਜ ਤਾਂ ਮੈਂ ਸੜਕ ਤੇ ਖੜਿਆ, ਫਿਰ ਉਹ ਤੁਸੀਂ ਵੇਖੋ ਹਾਈਵੇ ਤੇ ਖੜਾ ਹੋਇਆ।
ਕਮਿਸ਼ਨਰ, ਰੋ- ਰੋਸ ਪ੍ਰਦਰਸ਼ਨ ਪਹਿਲਾਂ ਵੀ ਕਈ ਵਾਰ ਕਹਿ- ਕਰ ਚੁੱਕੇ ਨੇ, ਪਰ ਪਿੰਡ ਵਾਲਿਆਂ ਤੁਹਾਡੇ ਵੱਲੋਂ ਵੀ ਕਰ- ਕਰਿਆ ਹੋਇਆ ਹੈ, ਪਰ ਕੋਈ ਹੱਲ ਨਹੀਂ ਨਿਕਲਦਾ ਇਸਦਾ।
ਮੈਂ ਵੀ ਆਇਆ ਜੀ, ਪਹਿਲਾਂ ਵੀ ਆਇਆ। ਇਹ ਹੱਲ ਤਾਂ ਕਿਹਨੇ ਕੱਢਣਾ ਜੀ? MLA ਨੇ ਕੱਢਣਾ।
ਜਾਂ ਬੱਚੇ ਸਕੂਲ ਜਾਂਦੇ ਆ, ਗਿਰ ਜਾਂਦੇ ਆ, ਬੱਚੇ ਵਾਪਸ ਆ ਜਾਂਦੇ ਆ।
ਹਾਂ, ਨਹੀਂ MLA ਨੇ ਕੱਢਣਾ ਹੱਲ।
ਆਪਣੇ MLA ਨੂੰ ਕਹੋ,
MLA ਤਾਂ ਕੁੰਡੀ ਨਹੀਂ ਖੋਲਦੀ ਇਹਨਾਂ ਵਾਸਤੇ, ਮਿਲਦੀ ਨਹੀਂ ਹੈਗੀ, ਬਦਬੂ ਆਂਦੀ ਹੈ ਗਰੀਬਾਂ ਤੋਂ, ਦੱਸੋ ਉਸ ਨੂੰ MLA ਨੂੰ।
MLA ਨੂੰ ਦੱਸਾਂਗਾ।
ਹੈ
ਜਿਵੇਂ ਗੰਦਗੀ ਕਾਰਨ ਪਹਿਲਾਂ ਉਰੇ ਮੌਤਾਂ ਵੀ ਹੋਈਆਂ ਨੇ ਜੀ ਬੱਚਿਆਂ ਦੀਆਂ।
ਨੀਨਾ ਮਿੱਤਲ ਵੈਸੇ ਕਰਕੇ ਕਈ ਵਾਰ ਗਈ ਹੈ।
ਪਹਿਲਾਂ
ਬਿਲਕੁਲ ਹੋਈਆਂ ਜੀ, ਪਹਿਲਾਂ ਇੱਥੇ ਮੌਤਾਂ ਹੋਈਆਂ, ਇੱਥੇ ਬੱਚੇ ਮਰ ਗਏ ਇੱਥੇ।
ਗੰਦਗੀ ਕਰਕੇ।
ਹਾਂ,
ਜੇਕਰ ਫਿਰ ਬਿਮਾਰੀ ਫੈਲਦੀ ਹੈ, ਮੌਤਾਂ ਹੁੰਦੀਆਂ, ਉਸ ਦਾ ਜ਼ਿੰਮੇਵਾਰ ਕੌਣ ਹੋਏਗਾ ਜੀ?
ਜ਼ਿੰਮੇਵਾਰ ਇੱਥੇ ਦੀ MLA ਆ, ਪ੍ਰਸ਼ਾਸਨ ਹੈ ਇੱਥੇ ਦਾ।
ਨੀਨਾ ਮਿੱਤਲ ਹੋਏਗੀ, ਹੋਰ ਕੌਣ ਹੋਏਗਾ?